Jaguar ਇੱਕ ਅਜਿਹਾ ਗਾਣਾ ਜਿਸ ਦੇ ਵਿੱਚ ਸਾਨੂੰ Sukh E ਤੇ bohemia ਦੀ ਕੋਲੈਬੋਰੇਸ਼ਨ ਦੇਖਣ ਨੂੰ ਮਿਲੀ ਸੀ ਤੇ ਨਾਲ ਹੀ ਲੋਕਾਂ ਨੇ ਇਸ ਗਾਣੇ ਨੂੰ ਕਾਫੀ ਜ਼ਿਆਦਾ ਸਰਾਹਿਆ ਵੀ ਸੀ। ਬੀਤੀ ਦਿਨੇ ਕੁਝ ਕੁ ਅਫਵਾਹਾਂ ਆ ਰਹੀਆਂ ਸਨ ਕਿ ਸ਼ਾਇਦ Jaguar 2 ਗਾਣਾ ਜਲਦੀ ਰਿਲੀਜ਼ ਹੋਏਗਾ, ਪਰ ਗੀਤਾ ਬੈਂਸ ਨੇ Jaguar 2 ਗਾਣੇ ਦੀ ਅਸਲੀਅਤ ਦੱਸਦਿਆਂ ਇੱਕ ਵੀਡੀਓ ਅਪਡੇਟ ਕੀਤੀ ਹੈ। ਆਓ ਨਜ਼ਰ ਮਾਰੀਏ ਗੀਤਾ ਬੈਂਸ ਦੀ ਉਸ ਵੀਡੀਓ ਦੇ ਉੱਤੇ।
ਗੱਲ ਜੀ, ਮੈਂ ਤੁਹਾਡੇ ਮੈਸੇਜ ਜਿੰਨੇ ਆਏ ਸੀ ਉਹਨਾਂ ਦਾ ਜਵਾਬ ਦੇਣ ਆਇਆ। ਤੁਸੀਂ ਪੁੱਛ ਰਹੇ ਸੀ ਵੀ Jaguar 2 Song ਕਦੋਂ ਆਉਣਾ, ਕਦੋਂ ਆਉਣਾ, ਕਦੋਂ ਆਉਣਾ। Jaguar 2 ਆਇਆ ਸੀ, ਮਤਲਬ ਆਡੀਓ ਪਹੁੰਚਿਆ ਸੀਗਾ ਤੇ ਇੰਨਾ ਸਟਰੋਂਗ ਨਹੀਂ ਸੀ Song ਜਿੱਦਾਂ ਪਹਿਲਾ ਸੀ ਗਾਣਾ, ਉਹ ਜ਼ਿਆਦਾ ਵਧੀਆ ਸੀ। ਇਹ ਗਾਣਾ ਇੰਨਾ ਸਟਰੋਂਗ ਨਹੀਂ ਸੀ, ਇਸ ਕਰਕੇ ਸਾਰੀ KDM ਦੀ ਟੀਮ ਨੇ ਸੁਣਿਆ ਤੇ Reject ਕਰ ਦਿੱਤਾ ਤੇ ਹਾਲੇ ਤੱਕ ਤਾਂ ਨਹੀਂ ਆ ਰਿਹਾ। ਫਿਊਚਰ 'ਚ ਕੁਛ ਆਏਗਾ ਤਾਂ ਮੈਂ ਤੁਹਾਨੂੰ ਅਪਡੇਟ ਦਵਾਂਗਾ। Thank you ਜੀ। ਮੈਂ ਤੁਹਾਡੇ ਮੈਸੇਜ ਜਿੰਨੇ ਆਏ ਸੀ ਉਹਨਾਂ ਦਾ ਜਵਾਬ ਦੇਣ ਆਇਆ। ਤੁਸੀਂ ਪੁੱਛ ਰਹੇ ਸੀ ਵੀ Jaguar 2 Song ਕਦੋਂ ਆਉਣਾ, ਕਦੋਂ ਆਉਣਾ, ਕਦੋਂ ਆਉਣਾ। Jaguar 2 ਆਇਆ ਸੀ, ਮਤਲਬ ਆਡੀਓ ਪਹੁੰਚਿਆ ਸੀਗਾ ਤੇ ਇੰਨਾ ਸਟਰੋਂਗ ਨਹੀਂ ਸੀ Song ਜਿੱਦਾਂ ਪਹਿਲਾ ਸੀ ਗਾਣਾ, ਉਹ ਜ਼ਿਆਦਾ ਵਧੀਆ ਸੀ। ਇਹ ਗਾਣਾ ਇੰਨਾ ਸਟਰੋਂਗ ਨਹੀਂ ਸੀ, ਇਸ ਕਰਕੇ ਸਾਰੀ KDM ਦੀ ਟੀਮ ਨੇ ਸੁਣਿਆ ਤੇ Reject ਕਰ ਦਿੱਤਾ ਤੇ ਹਾਲੇ ਤੱਕ ਤਾਂ ਨਹੀਂ ਆ ਰਿਹਾ। ਫਿਊਚਰ 'ਚ ਕੁਛ ਆਏਗਾ ਤਾਂ ਮੈਂ ਤੁਹਾਨੂੰ ਅਪਡੇਟ ਦਵਾਂਗਾ। Thank.
Geeta Bains ਨੇ ਇਸ ਵੀਡੀਓ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ Jaguar 2 ਗਾਣੇ ਨੂੰ Reject ਕੀਤਾ ਗਿਆ ਤੇ ਫਿਊਚਰ ਦੇ ਵਿੱਚ Jaguar 2 ਦੀ ਕੋਈ ਨਵੀਂ ਅਪਡੇਟ ਆਏਗੀ ਤੇ ਉਹ ਸਾਨੂੰ ਜ਼ਰੂਰ ਦੱਸਣਗੇ। ਦੱਸ ਦਈਏ ਤੁਹਾਨੂੰ ਕਿ ਗੀਤਾ ਬੈਂਸ bohemia ਦੇ ਕਾਫੀ ਜ਼ਿਆਦਾ ਕਰੀਬੀ ਮੰਨੇ ਜਾਂਦੇ ਹਨ ਤੇ kali denali ਮਿਊਜ਼ਿਕ ਦੇ ਟੀਮ ਮੈਂਬਰ ਵੀ ਹਨ।